ਪਿਆਰੇ ਬੱਚਿਓ, ਆਓ ਦੁਲੈਂਕੜ ਮਾਤਰਾ ਵਾਲੇ ਸ਼ਬਦਾਂ ਨੂੰ ਪੜ੍ਹਨ ਦਾ ਅਭਿਆਸ ਕਰੀਏ। ਦੁਲੈਂਕੜ ਮਾਤਰਾ ਦਾ ਚਿੰਨ੍ਹ। ਆਓ ਦੁਲੈਂਕੜ ਮਾਤਰਾ ਦੀ ਮੁਹਾਰਨੀ ਬੋਲਦੇ ਹਾਂ। ਸੂ, ਹੂ, ਕੂ, ਖੂ, ਗੂ, ਘੂ, ਚੂ, ਛੂ, ਜੂ, ਝੂ, ਟੂ, ਠੂ, do, ਢੂ, ਤੂ, ਥੂ, ਦੂ, ਧੂ, ਨੂੰ, ਪੂ। ਆਓ ਸ਼ਬਦ ਬੋਲਦੇ ਹਾਂ। ਬੂ ਟ ਬੂਟ, ਸੂ ਰ ਸੂਰ, ਚੂ ਹਾ ਚੂਹਾ, ਸੂ ਰ ਜ ਸੂਰਜ, ਡ ਮ ਰੂ ਡਮਰੂ, ਸ ਕੂ ਟ ਰ ਸਕੂਟਰ, ਸੂ ਟ ਸੂਟ, ਬੂ ਟ ਬੂਟ, ਤੂ ਤ ਤੂਤ, ਜੂ ਨ ਜੂਨ, ਦੂ ਰ ਦੂਰ, ਲ ਹੂ ਲਹੂ, ਭਾ ਲੂ ਭਾਲੂ, ਆ ਲੂ ਆਲੂ, ਚਾ ਕੂ ਚਾਕੂ, ਕਾ ਜੂ ਕਾਜੂ, ਆ ੜੂ ਆੜੂ, ਝਾੜੂ ਝਾੜੂ, ਪੂਜਾ ਪੂਜਾ, ਝੂਟਾ ਝੂਟਾ, ਭੂਰਾ ਭੂਰਾ, ਭੂਆ ਭੂਆ, ਚੀਕੂ ਚੀਕੂ, ਦੀਪੂ ਦੀਪੂ, ਮੂਲੀ ਮੂਲੀ, ਦੂਰੀ ਦੂਰੀ, ਦੂਜੀ ਦੂਜੀ, ਚੂਹੀ ਚੂਹੀ, ਚੂਰੀ ਚੂਰੀ, ਤੂੜੀ ਤੂੜੀ।
ਸੂ ਰ ਜ ਸੂਰਜ। ਚੂ ਰ ਨ ਚੂਰਨ। ਪੂ ਰ ਨ ਪੂਰਨ। ਸੂ ਰ ਤ ਸੂਰਤ। ਪੂ ਰ ਬ ਪੂਰਬ। ਸ ਕੂ ਲ ਸਕੂਲ। ਖ ਜੂ ਰ ਖਜੂਰ। ਡ ਮ ਰੂ ਡਮਰੂ। ਕ ਚਾ ਲੂ ਕਚਾਲੂ। ਕ ਤੂ ਰਾ ਕਤੂਰਾ। ਕੂ ਹ ਣੀ ਕੂਹਣੀ। ਮੂ ਰ ਤੀ ਮੂਰਤੀ। ਕ ਬੂ ਤ ਰ ਕਬੂਤਰ। ਅ ਮ ਰੂ ਦ ਅਮਰੂਦ। ਤ ਰ ਬੂ ਜ ਤਰਬੂਜ। ਜ ਗ ਰੂ ਪ ਜਗਰੂਪ। ਖ ਰ ਬੂ ਜਾ ਖਰਬੂਜਾ। ਜਾ ਦੂ ਗ ਰ ਜਾਦੂਗਰ। ਆਓ ਦੁਲੈਂਕੜ ਮਾਤਰਾ ਵਾਲੇ ਵਾਕਾਂ ਨੂੰ ਬੋਲਦੇ ਹਾਂ। ਰੂ ਪ ਰੂਪ। ਬੂ ਟ ਬੂਟ। ਪਾ ਰੂਪ ਬੂਟ ਪਾ। ਦੀ ਪੂ ਦੀਪੂ। ਸ ਕੂ ਲ ਸਕੂਲ। ਜਾ ਦੀਪੂ ਸਕੂਲ ਜਾ। ਸੂ ਰ ਜ ਸੂਰਜ। ਦੀ ਮੂ ਰ ਤ ਮੂਰਤ। ਬ ਣਾ ਬਣਾ। ਸੂਰਜ ਦੀ ਮੂਰਤ ਬਣਾ। ਚਾ ਕੂ ਚਾਕੂ। ਨਾਲ ਨਾਲ। ਚੀਕੂ ਚੀਕੂ। ਚੀਰ ਚੀਰ। ਚਾਕੂ ਨਾਲ ਚੀਕੂ ਚੀਰ। ਅਨੂਪ ਅਨੂਪ। ਕਬੂਤਰ ਕਬੂਤਰ। ਊੜਾ ਉੜਾ। ਅਨੂਪ ਕਬੂਤਰ ਉੜਾ। ਪੂਰਨ ਪੂਰਨ। ਚੂਰਨ ਚੂਰਨ। ਖਾ ਪੂਰਨ ਚੂਰਨ ਖਾ। ਬ ਬ ਲੂ ਬਬਲੂ। ਕੂਹਣੀ ਕੂਹਣੀ। ਨਾ ਮਾਰ ਮਾਰ। ਬਬਲੂ ਕੂਹਣੀ ਨਾ ਮਾਰ। ਰਾਜੂ ਰਾਜੂ।
ਅ ਮ ਰੂ ਦ ਅਮਰੂਦ, ਜ਼ ਰੂ ਰ ਜ਼ਰੂਰ, ਖਾ। ਰਾਜੂ ਅਮਰੂਦ ਜ਼ਰੂਰ ਖਾ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।